ਬਲਾਕ ਮਮਦੋਟ ਦੇ ਅਧੀਨ ਆਉਂਦੇ ਪਿੰਡ ਕਰੀ ਕਲਾਂ ਵਿਖੇ ਹੋਇਆ ਅਨੋਖਾ ਵਿਆਹ। ਲੜਕੀ ਬਰਾਤ ਲੈ ਕੇ ਲੜਕੇ ਦੇ ਪਿੰਡ ਪਹੁੰਚੀ। ਲਾੜੀ ਦੇ ਆਉਣ ਤੇ ਲੜਕੇ ਵਾਲਿਆਂ ਨੇ ਲੜਕੀ ਦਾ ਕੀਤਾ ਸਵਾਗਤ। ਇਹ ਜਿਹੜਾ ਵਿਆਹ ਇੱਕ ਅਨੋਖੇ ਢੰਗ ਨਾਲ ਕੀਤਾ ਗਿਆ। ਪਿੰਡ ਦੇ ਨੇੜੇ ਹੀ ਖੇਤਾਂ ਦੇ ਵਿੱਚ ਟੈਂਟ ਲਾਇਆ ਗਿਆ ਤੇ ਵੱਖਰੇ ਅੰਦਾਜ਼ ਨਾਲ ਦਿੱਖ ਦਿਖਾਈ ਦਿੱਤੀ ਗਈ। ਲੋਕਾਂ ਨੇ ਇਸ ਨੂੰ ਦੇਖ ਕੇ ਵੱਖਰੇ ਢੰਗ ਦਾ ਵਿਆਹ ਦੱਸਿਆ। ਹੁਣ ਇਸ ਤੋਂ ਲੋਕਾਂ ਨੂੰ ਕੀ ਸਿੱਖਿਆ ਮਿਲਦੀ ਹੈ, ਇਹ ਤਾਂ ਹੁਣ ਆਉਣ ਵਾਲਾ ਵਕਤ ਹੀ ਦੱਸੇਗਾ।
ਅਸੀਂ ਫਾਰਮਰਸ ਪ੍ਰੋਟੈਸਟ ਤੋਂ ਇਨਸਪਾਇਰ ਹੋਏ ਹੈਗੇ ਹਾਂ। ਜਦੋਂ ਫਾਰਮਰਸ ਪ੍ਰੋਟੈਸਟ 1 ਹੋਇਆ ਸੀਗਾ, ਉਦੋਂ ਤੋਂ ਅਸੀਂ ਪੂਰੇ ਉਹਦੇ 'ਤੇ ਸਪੋਰਟ 'ਤੇ ਸੀਗੇ ਕਿ like being son of a farmer, ਸਾਨੂੰ ਪੂਰਾ ਸੀਗਾ ਕਿ ਅਸੀਂ ਉਹਨਾਂ ਨੂੰ ਪੂਰਾ ਜੁੜਨਾ ਹੈਗਾ, ਪੂਰਾ ਸਾਥ ਦਿੱਤਾ ਸੀਗਾ। ਉਹਨੂੰ ਇੱਕ ਨਵੀਂ ਪਹਿਚਾਣ ਦੇਣ ਵਾਸਤੇ ਅਸੀਂ ਆਪਦੀ ਪੂਰੀ ਵੈਡਿੰਗ ਡੈਡੀਕੇਟ ਕਰਤੀ ਫਾਰਮਰਸ ਨੂੰ ਕਿ ਖੇਤਾਂ 'ਚ ਵਿਆਹ ਹੋਏਗਾ, ਲੋਕਾਂ ਨੂੰ ਹੋਰ ਵੀ ਪਤਾ ਲੱਗੇਗਾ, ਲਾਈਕ ਨਾ everybody should be like proud of like being a farmer or like being a son of a farmer or being a daughter of a farmer. So ਉਹਦੇ ਕਰਕੇ ਅਸੀਂ ਸਾਰਾ ਸਾਰਾ ਕੁਛ ਕੀਤਾ ਹੈਗਾ। ਵਧੀਆ ਲੱਗ ਰਿਹਾ ਹੈਗਾ, ਅਨੋਖਾ ਸਾਰਿਆਂ ਲਈ ਵੱਖਰੀ ਚੀਜ਼ ਹੈਗੀ ਆ। ਸਾਰਿਆਂ ਨੂੰ ਵਧੀਆ ਲੱਗ ਰਿਹਾ ਕਿ ਲਾਈਕ ਰੂਟਸ ਨਾਲ ਜੁੜਨ ਦੀ ਗੱਲ ਹੋ ਰਹੀ ਹੈ। ਇੱਥੇ ਇੱਕ ਮੈਸੇਜ ਆ ਰਿਹਾ ਹੈਗਾ, ਜਿਵੇਂ ਅਸੀਂ ਸਿੱਟਾ ਕਹਿੰਦੇ ਹੈਗੇ ਆ, ਜਿਵੇਂ ਮੈਂ ਇੱਥੇ ਵੀ ਸਿੱਟਾ ਲਾਇਆ ਹੋਇਆ। ਪੰਜਾਬੀ 'ਚ ਸਿੱਟੇ ਦੇ ਮਤਲਬ ਦੋ ਹੁੰਦੇ ਨੇ, ਇੱਕ ਸਿੱਟਾ ਮਤਲਬ ਕਣਕ ਦਾ ਸਿੱਟਾ, ਇੱਕ ਹੁੰਦਾ ਹੈਗਾ ਕਿ ਲੈਸਨ ਜਾਂ ਕਨਕਲੂਜਨ। ਸੋ ਅਸੀਂ ਉਹਦੇ ਥਾਂ ਨਹੀਂ ਲਾਈਕ ਇਹਨਾਂ ਨੂੰ ਲੈਸਨ ਦੇਣਾ ਚਾਹੁੰਦੇ ਹੈਗੇ ਆ ਕਿ ਆਪਦੀ ਜ਼ਮੀਨ ਨਾਲ, ਆਪਦੀ ਰੂਟਸ ਨਾਲ ਜੁੜੋ, ਤਾਂ ਆਪਦੀ ਕਿਸਾਨੀ ਨੂੰ ਸਪੋਰਟ ਕਰੋ, like be proud of what you are, what your background is. Canada ਤੋਂ ਸਪੈਸ਼ਲੀ ਆਏ ਹੈਗੇ ਆ। ਕੈਨੇਡਾ 'ਚ ਵੈਨਕੂਵਰ 'ਚ ਅਸੀਂ ਬਹੁਤ ਸਪੋਰਟ ਕੀਤਾ ਸੀ ਫਾਰਮਰਸ ਪ੍ਰੋਟੈਸਟ ਨੂੰ ਤੇ ਉਹਦੇ ਬਾਅਦ ਇੱਥੇ ਆ ਕੇ ਆਪਦੇ ਰੂਟਸ ਨਾਲ ਜੁੜੇ ਹੋਏ ਨੇ ਪੂਰੇ।
ਅਸੀਂ ਦੋਵਾਂ ਨੇ ਡਿਸਕਸ ਕੀਤਾ ਸੀਗਾ, ਇਹ ਜ਼ਮੀਨ ਦੁਰਲਭ ਦੀ ਹੈ। ਸੋ ਅਸੀਂ ਸੋਚਿਆ ਕਿ ਵਿਆਹ ਤੋਂ ਬਾਅਦ ਵੀ ਜ਼ਮੀਨ ਕੁੜੀ ਨੂੰ ਮਿਲਣੀ ਹੁੰਦੀ ਹੈਗੀ ਹੈ। ਸੋ ਇਹ ਆਈਡੀਆ ਆਇਆ ਸੀਗਾ ਕਿਉਂ ਨਾ ਕਿ ਕੁੜੀ ਵਾਲੇ ਬਰਾਤ ਲੈ ਕੇ ਆਉਣ ਤੇ ਡੈਡੀਕੇਟ ਕੀਤਾ ਜਾਵੇ ਕਿ ਅੱਜ ਤੋਂ ਇਹ ਸਾਰਾ ਕੁਝ ਜੋ ਵੀ ਇਹਨਾਂ ਦਾ ਹੈਗਾ ਉਹ ਮੇਰਾ ਹੋਵੇ। ਤੇ ਆਪਾਂ ਇੱਕ ਐਗਜ਼ਾਮਪਲ ਸੈੱਟ ਕੀਤੀ ਹੈਗੀ ਕਿ ਜ਼ਰੂਰੀ ਨਹੀਂ ਕਿ ਕੁੜੀ ਵਾਲਿਆਂ ਨੇ ਹਮੇਸ਼ਾ welcome ਕਰਨਾ ਹੁੰਦਾ। ਅੱਜ ਸਾਡਾ ਮੁੰਡੇ ਵਾਲਿਆਂ ਨੇ welcome ਕੀਤਾ ਸੀਗਾ। ਸੋ ਯਾ ਜਿਵੇਂ ਅਸੀਂ ਕੁਝ ਵੱਖਰਾ ਕਰਨਾ ਚਾਹੁੰਦੇ ਸੀ, ਪੈਲਸਾਂ ਵਿੱਚ ਤਾਂ ਸਾਰੇ ਵਿਆਹ ਕਰਦੇ ਆ, ਬਟ ਜਿਵੇਂ ਅਸੀਂ ਆਪਦੇ ਰੂਟਸ ਨਾਲ ਜੁੜਨਾ ਚਾਹੁੰਦੇ ਸੀਗੇ ਤੇ ਜਦੋਂ ਫਾਰਮਰਸ ਪ੍ਰੋਟੈਸਟ ਚੱਲ ਰਿਹਾ ਸੀਗਾ ਉਦੋਂ ਅਸੀਂ ਇੱਥੇ ਨਹੀਂ ਆ ਸਕੇ, ਜਿੰਨਾ ਅਸੀਂ ਕੈਨੇਡਾ ਕਰ ਸਕਦੇ ਸੀ ਅਸੀਂ ਕੀਤਾ। ਸੋ ਹੁਣ ਜਿਹੜਾ ਫਾਰਮਰਸ ਪ੍ਰੋਟੈਸਟ ਹੈਗਾ, ਹਾਲੇ ਵੀ ਫਾਰਮਰਸ ਵਿਚਾਰੇ ਪਰੇਸ਼ਾਨ ਨੇ। ਸੋ ਅਸੀਂ ਸਟਿਲ ਮਤਲਬ ਇੱਕ ਹੋਪ ਉਹਨਾਂ ਦੇ ਵਾਸਤੇ ਕ੍ਰੀਏਟ ਕਰਨਾ ਚਾਹੁੰਦੇ ਹਾਂ ਕਿ ਜੋ ਅਸੀਂ ਕੀਤਾ, ਇਹਦੇ ਨਾਲ ਫਾਰਮਰਸ ਪ੍ਰੋਟੈਸਟ ਵਿੱਚ ਕੋਈ ਜੋਸ਼ ਆਵੇ। ਸੋ ਅਸੀਂ ਸਾਰੀਆਂ ਚੀਜ਼ਾਂ ਉੱਦਾਂ ਸੋਚਦੇ ਪਏ ਸੀ ਕਿ ਪੁਰਾਣੇ ਟਾਈਮ ਦੇ ਵਿੱਚ ਲੋਕੀ ਵਧੀਆ ਖੁਸ਼ ਰਹਿੰਦੇ ਸੀ ਜਾਂ ਕੀ ਮਾਹੌਲ ਹੁੰਦਾ ਸੀ ਜਾਂ ਕਿਵੇਂ, ਉਹਦੇ ਤੋਂ ਇਨਸਪਾਇਰ ਹੋ ਕੇ ਹੀ ਅਸੀਂ ਸਾਰਾ ਕੁਝ ਕੀਤਾ ਹੈ। ਜਿਵੇਂ ਪੁਰਾਣੇ ਜ਼ਮਾਨੇ ਦੇ ਵਿੱਚ ਲੋਕੀ ਆਪਦੇ ਘਰ ਨੂੰ, ਖੇਤ ਨੂੰ ਹੀ ਸਜਾਉਂਦੇ ਸੀਗੇ ਵਿਆਹ ਵਾਸਤੇ, ਸੋ ਅਸੀਂ ਵੀ ਉਹੀ ਸਿਮਿਲਰ ਚੀਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਨਾਲੇ ਲੋਕੀ ਜੇ ਪਿੰਡਾਂ ਦੇ ਵਿੱਚ ਅੱਜਕੱਲ੍ਹ ਵਿਆਹ ਹੁੰਦੇ ਵੀ ਆ, ਉਹਦੇ ਵਿੱਚ ਫਸਲ ਕੱਟ ਦਿੰਦੇ ਆ। ਸੋ ਅਸੀਂ ਫਸਲ ਨੂੰ ਹੀ ਇੱਕ ਡੈਕੋਰੇਸ਼ਨ ਦੀ ਤਰ੍ਹਾਂ ਵੀ ਰੱਖਿਆ ਸੀ। ਫਸਲ ਸਾਰੀ ਨਹੀਂ ਕੱਟੀ, ਫਸਲ ਹੈਗੀ ਵੀ ਹੈ, ਕਿਤੋਂ ਕੱਟੀ ਵੀ ਹੈਗੀ ਹੈ, ਤੇ ਸਾਰੇ ਜਾਣਿਆਂ ਨੂੰ ਇੱਕ ਬਹੁਤ ਅਮੇਜ਼ਿੰਗ ਐਕਸਪੀਰੀਅੰਸ ਲੱਗ ਰਿਹਾ।